ਪ੍ਰੋਪਰਟੀਆਂ ਵੇਚਣ ਨਹੀਂ ਪ੍ਰੋਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ ਜੀ ਹੈਰਾਨ ਰਹ ਜੋ ਮੇਰੇ ਕੋਲ ਇਹ ਲਿਸਟ ਆਈ ਹੈ ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚਣ ਲੱਗੇ ਆ ਇੱਕ ਵੈਟਰਨਰੀ ਹਸਪੀਟਲ ਵੇਚਣ ਲੱਗੇ ਆ 슈ਗਰ ਮਿੱਲ ਵੇਚਣ ਲੱਗੇ ਆ ਪੀ ਡਬਲਯੂ ਡੀ ਗੈਸਟ ਹਾਊਸ ਵੇਚਣ ਲੱਗੇ ਆ ਇਹ ਇੱਕ ਉਹ ਵਧੀਆ ਮੰਡੀ एयर कंडीशन ਆਪਣੀ ਮਾਰਕ ਆਪਣੇ ਮੰਡੀ ਬੋਰਡ ਵੱਡੇ ਪਾਲਸਾਨ ਬਣਾਈ ਸੀ ਮਹਾਲੀ ਜਿੱਥੇ ਆਪਣੇ ਸਾਰੇ ਲਾਕੇ ਦਾ ਪੰਜਾਬ ਦੇ ਫਸਲਾਂ ਉੱਥੇ ਆ ਸਕਣ ਨੇਰ ਕੰਡੀਸ਼ਨ ਸਬਜੀ ਦੀ ਮਾਰਕਟ ਇੱਥੋਂ ਐਕਸਪੋਰਟ ਹੋ ਸਕੇ ਐਡੇ ਪਾਗਲ ਹੈ ਉਹਨੇ ਮੰਡੀ ਵਿੱਚ ਲੱਗੇ ਇਹ ਤੋਂ ਇਹਨੂੰ ਹੋਖ ਹੀ ਗਿਆ ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ ਮੈਂ ਚੇਤਾਵਨੀ ਦੇਣਾ ਚਾਹਣਾ ਆ ਕਿਸੇ ਜੀ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ ਆਹ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ ਆ ਦਿੱਲੀ ਵਾਲਿਆਂ ਦੀ ਨਹੀਂ ਹੈ ਜੇ ਗਲਤੀ ਨਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦੇਤਾ ਸਰਕਾਰ ਦਾ ਮਤਲਬ ਨਹੀਂ ਹੈ ਕਿ ਤੂੰ ਸਾਰਾ ਕੁਝ ਵੇਚ ਦਿਓ ਇੱਥੋਂ ਦਾ ਅਬ ਵੇਚ ਕੇ ਜਿਨ੍ਹਾਂ ਨੂੰ ਵੇਚ ਰਿਹਾ ਉਹਨਾਂ ਨਾਲ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ ਇੰਨਾ ਪੈਸਾ ਸਾਨੂੰ ਦੇ ਦਿਓ ਤੂੰ ਉਹੀ ਕਹਿਣਾ ਚਾਹਣਾ ਇਹ ਪਹਿਲੇ ਤਾਂ 12000 ਕਰੋੜ ਰੁਪਏ ਸ਼ੱਕ ਦੇ ਜਿਹੜਾ ਗਰੀਬਾਂ ਦੇ ਪੈਸੇ ਆਉਣਾ ਸੀ ਬਲੱਡ ਜਾਲਾ ਉਹਦਾ ਹਿਸਾਬ ਨਹੀਂ ਦੇਰੇ ਉਹਨਾਂ ਵੇਚ ਕੇ ਆ ਸ਼ੱਕਣਾ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਨਹੀਂ ਹੁੰਦੋਗਾ